2012 ਮਾਡਲ XM ਹੈ ਇਹ।
ਹਾਂਜੀ।
2012 ਮਾਡਲ XM ਹੈ ਇਹ, ਬਿਲਕੁਲ ਨਵਾਂ ਟਰੈਕਟਰ ਹੈ, ਪੂਰਾ ਸਾਫ ਸੁਥਰਾ। ਪਿਛਲੇ ਟਾਇਰ 15 ਨੰਬਰ ਦੇ ਪਾਏ, ਅਗਲੇ ਟਾਇਰ ਵੱਡੇ 9 16 ਦੇ ਪਾਏ ਹੋਏ ਆ।
ਆਹ ਤਾਂ ਜਹਾਜੀ ਟਾਇਰ ਜੇ ਬਾਈ ਜੀ?
ਹਾਂ, ਜਹਾਜੀ ਟਾਇਰ ਜਿਹੜੇ ਵੱਜਦੇ ਆ।
ਠੀਕ ਹੈ ਜੀ।
ਇਹਦੇ ਛਤਰੀ ਫਾਈਬਰ ਦੀ, ਡੈਕ ਸ਼ੈਕ ਸਭ ਕੁਝ ਚੱਲਦਾ, ਇਦਾਂ ਹੀ ਮਿਲੂਗਾ, ਪੱਖੀ ਸ਼ੱਕੀ ਲੱਗੀ ਬਾਹਲਾ ਇੱਕ ਨੰਬਰ ਇੰਜਨ ਗੇਅਰ ਦਾ ਟਰੈਕਟਰ ਫੁੱਲ ਗਾਰੰਟੀ ਸ਼ੁਦਾ, ਮੇਰੀ ਵਾਹ ਕੇ 6 ਮਹੀਨੇ ਤੱਕ ਵੀ ਗਾਰੰਟੀ ਟਰੈਕਟਰ ਦੀ।
ਦੇਖੋ ਯਾਰ, ਆਹ ਤਾਂ ਜਮਾਂ ਹੀ ਸਿਰਾ
ਬੰਦਾ ਵਾਹ ਕੇ ਚੈੱਕ ਕਰਕੇ ਤਸੱਲੀ ਕਰ ਲੇ।
ਕੀ ਡਿਮਾਂਡ ਹੈ ਜੀ?
ਇਹਦੀ ਸਿਰਫ 4,30,000 ਰੁਪਏ, 12 ਮਾਡਲ ਹੈ, ਸਾਰਾ ਸਮਾਨ ਇਦਾਂ ਹੀ ਮਿਲੂਗਾ।
ਆ ਤਾਂ ਯਾਰ ਲੈਣ ਵਾਲਾ।
ਵੱਡੇ, ਅਗਲੇ ਹੀ ਵੱਡੇ।
ਆ ਤਾਂ ਯੈਸ ਨੋ ਵਾਲਾ ਟਰੈਕਟਰ ਬਿਲਕੁਲ ਬਿਲਕੁਲ।
ਹੈ ਜਮਾਂ ਸਾਫ ਸੁਥਰਾ, ਇੰਜਨ ਗੇਅਰ ਦਾ ਇੱਕ ਨੰਬਰ ਹੈ।
ਯਾਰ ਇੰਨਾ ਤਾਂ ਤੁਸੀਂ ਨਾ ਜੇ ਮੰਨ ਕੇ ਚਲੋ ਮਾਰਕੀਟ ਚ ਲਓਗੇ।
ਇੰਜਨ ਹੈ ਨਾ, ਵੱਡੇ ਇੰਜਨ ਵਾਲਾ ਟਰੈਕਟਰ ਹੈ।
ਲੈ ਤੇ ਨਾਲ ਅਸੈਸਰੀ ਨਹੀਂ ਨਾ ਮਿਲਣੀ, ਰੌਲਾ ਇਹ ਆ।
ਅਸੈਸਰੀ ਨਾਲ ਮਿਲੂਗੀ।
ਆ ਇੱਥੋਂ ਤੁਹਾਨੂੰ ਅਸੈਸਰੀ A to Z ਮਿਲਣੀ ਹੈ, ਜਿੰਨਾ ਤੁਸੀਂ ਉੱਤੇ ਲਾਉਣਾ 5 ਲੱਖ ਚ ਲੈ ਕੇ ਉੱਤੇ ਵੀ ਲਾਉਣਾ ਪੈਣਾ, ਤੇ ਇਹਦੇ 'ਚ ਕੁਛ ਨਹੀਂ ਲਾਉਣ ਦੀ ਲੋੜ, ਜਿਵੇਂ ਆ ਘਰੇ ਲਿਜਾਓ, ਬਿਲਕੁਲ ਓਕੇ ਕੰਡੀਸ਼ਨ, ਬਿਲਕੁਲ ਕੋਕਾ ਪੀਸ।
ਫੁੱਲ ਗਾਰੰਟੀ ਆਪਣੀ ਟਰੈਕਟਰ ਦੀ ਵੀ।
ਅੱਗੇ ਜੀ।
ਅੱਗੇ ਆ ਗਿਆ ਨੀਲਾ ਹਾਲੈਂਡ, ਮੇਡ ਇਨ ਇੰਗਲੈਂਡ।
ਯਾਰ ਚਾਚਾ ਤਾਂ ਐਂ ਕਰਦਾ ਜਿਵੇਂ ਆਪਾਂ ਦੁਕਾਨ ਦੇ ਵਿੱਚ ਟੀ-ਸ਼ਰਟਾਂ ਨਹੀਂ ਹੁੰਦੀਆਂ, ਇੱਕ ਆਹ ਰੱਖ ਵੀ ਆ 250 ਦੀ ਆ, ਇੰਨੇ ਦੀ, ਉਵੇਂ ਟਰੈਕਟਰ ਬਦਲੀ ਜਾਂਦਾ।
ਇਹ ਹੈਗਾ ਨੀਲਾ ਹਾਲੈਂਡ, 2099 ਮਾਡਲ ਹੈ ਇਹ, ਬਾਹਰੋਂ ਆਏ ਸੀ ਇਹ।
ਕਿੰਨਾ ਕਿੰਨਾ ਮਾਡਲ ਹੈ?
ਇਹ 99 ਮਾਡਲ ਆਏ ਪੁੱਤ, ਇਹ ਬਾਹਰ ਦੇ ਆ ਟਰੈਕਟਰ।
ਅੱਛਾ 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 ਅੱਛਾ।
ਇਹ ਹਰਿਆਣਾ ਨੰਬਰ ਆ, ਸਰਸੇ ਦਾ, ਇੱਕ ਨੰਬਰ ਟਰੈਕਟਰ ਹੈ, ਇੰਜਨ ਗੇਅਰ ਦਾ।
1999 ਮਾਡਲ ਹੈ?
1999।
ਉਹ ਵਾਹ, ਤੇਰੇ ਐਂਟੀਕ ਪੀਸ।
ਗਾਰੰਟੀ ਆ ਟਰੈਕਟਰ ਨਹੀਂ ਪਿੱਛੋਂ ਆਵਾਜ਼ ਕਰਦੇ ਹੁੰਦੇ, ਜਮਾਂ ਆਵਾਜ਼ ਨਹੀਂ ਕਰਦਾ। ਟਾਇਰ ਨਵੇਂ ਆ ਟਰੈਕਟਰ ਦੇ।
ਹਾਂਜੀ।
ਦੂਜੇ ਨੰਬਰ ਤੇ ਆਵਾਜ਼ ਬੂਝ ਹੈ ਨਹੀਂ ਗੀ ਟਰੈਕਟਰ ਦੀ, ਸ਼ੋਅ ਤੇ ਮਾੜੀ ਮੋਟੀ ਤਿਆਰੀ ਪਹਿਲਾਂ ਦੀ ਹੋਈ, ਦੱਸ ਦਈਏ ਵੀਰਾਂ ਨੂੰ। ਰਿਮਾਂ ਮਰਾੜਾਂ ਦਾ ਰੀਜਨਲ ਟਰੈਕਟਰ ਸਾਰਾ ਪੂਰਾ ਸਾਫ ਸੁਥਰਾ, ਬਾਡੀ ਲਾਈਨ ਦਾ।
ਬਾਈ ਜਿਹੜੇ ਬਾਹਰਲੇ ਲੋਕੀ ਸ਼ੌਂਕ ਨਾਲ ਪੀਸ ਤਿਆਰ ਕਰਾਉਂਦੇ ਨਾ, ਉਹ ਚੀਜ਼ ਆ।
ਇੰਗਲੈਂਡ ਵਾਲਾ ਟਰੈਕਟਰ ਹੈ, ਇੰਜਨ ਗੇਅਰ ਇੱਕ ਨੰਬਰ ਟਰੈਕਟਰ ਦਾ, ਬਿਲਕੁਲ ਵਾਹ ਕੇ ਗਾਰੰਟੀ ਸ਼ੁਦਾ ਲੈ ਜੇ, ਟਾਇਰ ਨਵੇਂ ਆ। ਸਿਰਫ 2,65,000 ਦਾ ਛੋਟਾ ਜਿਹਾ ਰੇਟ ਹੈ। ਡਬਲ ਕਲੱਚ ਵਾਲਾ ਟਰੈਕਟਰ ਕੋਈ ਨਹੀਂ ਦਿੰਦਾ, ਇਕੱਲੇ ਟਾਇਰ ਹੀ 50-60 ਹਜ਼ਾਰ ਦੇ ਨਵੇਂ।
ਕਰ ਗੱਲ ਯਾਰ, ਕਰ ਗੱਲ।
ਜਿਹੜੇ ਛੋਟੇ ਜ਼ਿਮੀਂਦਾਰ ਨੇ ਕੋਈ ਕੰਮ ਲੈਣਾ, ਵਧੀਆ ਕੰਮ ਦੇਊਗਾ ਫੁੱਲ।
ਅੱਗੇ।
ਅੱਗੇ ਆ ਗਿਆ ਜੀ ਆਪਣੇ ਕੋਲੇ ਫਾਰਮ ਟਰੈਕ 60, ਪੂਰਾ ਸਾਫ ਸੁਥਰਾ ਟਰੈਕਟਰ ਹੈ, 8 ਮਾਡਲ ਹੈ।
ਹਾਂਜੀ।
ਫਸਟ ਪਾਰਟੀ ਦਾ, ਰਿਮਾਂ ਮਗਰਾੜਾਂ ਦਾ ਕਿਤੇ ਨਹੁੰ ਦਾ ਨਿਸ਼ਾਨ ਵੀ ਨਹੀਂ ਟਰੈਕਟਰ ਤੇ, ਮਗਰਾੜਾਂ ਮੁਗਰਾੜਾਂ ਦੀ ਚਮਕ ਵਿਖਾ ਦੀ ਬੰਦੇ ਨੂੰ, ਬਾਡੀ ਲਾਈਨ ਦਾ ਵੀ ਇੱਕ ਨੰਬਰ ਟਰੈਕਟਰ ਹੈ।
ਵਾਹ।
ਪੂਰਾ ਸਾਫ ਸੁਥਰਾ 8 ਮਾਡਲ ਹੈ।
ਹਾਂਜੀ।
70-75 ਪੈਸੇ ਟਾਇਰ ਹੈ MRF ਦੇ, ਇੰਜਨ ਗੇਅਰ ਦਾ ਰੁਪਈਆ ਜਮਾਂ। ਇਹ ਸਿਰਫ ਛੋਟਾ ਜਿਹਾ ਰੇਟ ਹੈ 2,65,000 ਰੁਪਈਆ।
ਇਹਦੇ ਨਾਲ ਨਿੱਕਾ ਜਿਹਾ ਡੈਕ ਆ, ਟਾਈਮ ਪਾਸ ਕਰ ਸਕਦਾ ਵਧੀਆ।
ਸਮਾਨ ਇਦਾਂ ਹੀ ਮਿਲੂ, ਆਪਣੇ ਟਰੈਕਟਰ ਲਾਹੁੰਦੇ ਨਹੀਂ।
ਠੀਕ ਹੈ ਜੀ।
ਅੱਗੇ ਆ ਗਿਆ ਸੋਨਾਲੀਕਾ 750, 2017 ਮਾਡਲ ਹੈ।
ਹਾਂਜੀ।
ਇਹ 16 ਦੇ ਟਾਇਰਾਂ ਦੇ ਵਿੱਚ ਪਾਵਰ ਪਲੱਸ ਵਾਲਾ ਟਰੈਕਟਰ ਹੈ, ਵੇਟ ਵੂਟ ਲੱਗਿਆ ਹੁੰਦਾ ਰਿਮਾਂ ਨੂੰ, ਇੱਕ ਨੰਬਰ ਟਰੈਕਟਰ, ਨਾਲ ਦੇ ਟਾਇਰ ਆ ਟਰੈਕਟਰ ਦੇ।
ਹਾਂਜੀ।
ਇਹ ਮੁਕਤਸਰ ਨੰਬਰ ਹੈ।
ਉਹ
ਇਹ ਬੰਦੇ ਨੇ ਉਦਾਂ ਦਿੱਤੇ ਨਹੀਂ ਕਾਗਜ਼, ਮੇਰੇ ਨਾਂ ਕਰਾ ਕੇ, ਮੇਰੇ ਨਾਂ ਤੇ ਨੰਬਰ ਲੱਗੂਗਾ, ਮੇਰੇ ਨਾਂ ਤੇ ਮੁਕਤਸਰ ਦਾ PB 30 number ਹੈ, ਤੁਹਾਨੂੰ ਮਿਲੂਗਾ। ਇਹ ਸਿਰਫ 4,75,000 ਰੁਪਏ ਦਾ।
4 ਲੱਖ ਦੇ ਲੋਨ ਵੀ ਕਰਾ ਦੂੰਗਾ ਜੇ ਬੰਦੇ ਨੇ
ਬਿਲਕੁਲ ਸਿਰਾ ਟਰੈਕਟਰ, ਬਿਲਕੁਲ ਜਾਇਜ਼ ਰੇਟ।
ਅੱਗੇ ਆ ਗਿਆ 855 ਫਿਰ 12 ਮਾਡਲ XM, ਇਹ ਵੀ ਟਰੈਕਟਰ ਪੂਰਾ ਚੰਗਾ, ਟਾਇਰ ਨਵੇਂ ਆ ਚਾਰੇ ਇਹਦੇ, ਵਧੀਆ ਇੱਕ ਨੰਬਰ ਟਰੈਕਟਰ, ਇੰਜਨ ਗੇਅਰ ਦੀ ਗਾਰੰਟੀ ਸ਼ੁਦਾ ਵਾਲਾ ਟਰੈਕਟਰ ਹੈ। ਵਾਹ ਕੇ ਤਸੱਲੀ ਕਰਕੇ ਭਾਵੇਂ ਇੱਥੇ ਲੈ ਜਾਓ, ਭਾਵੇਂ ਘਰੇ ਜਾ ਕੇ ਵਾਹ ਲਓ, ਫਿਰ ਵੀ ਬੈਠੇ ਆਪਾਂ। ਜੋ 6 ਮਹੀਨਿਆਂ ਦਾ ਕਹਿਤਾ ਬੰਦੇ ਨੂੰ ਕਹਿਤੀ, ਜਿਹੜੀ ਗੱਲ ਕਹਿਤੀ।
ਵਾਹ ਯਾਰ।
ਇਹ ਤੁਹਾਡੇ ਵਾਸਤੇ ਸਿਰਫ 4 ਲੱਖ ਰੁਪਏ ਦਾ।
ਵੇਖੋ ਯਾਰ, ਵੇਖੋ ਤੁਸੀਂ, ਤੁਹਾਡੇ ਕੋਲ ਵੈਰਾਈਟੀ ਬਹੁਤ ਜ਼ਿਆਦਾ, ਤੁਹਾਡੇ ਕੋਲ ਲੋਨ ਦੀ ਸੁਵਿਧਾ A to Z ਯਾਰ, ਸਹੂਲਤ ਮੈਂ ਕਹਿੰਦਾ ਨਹੀਂ ਮਿਲਦੀ ਯਾਰ ਮੰਡੀਆਂ 'ਚ ਇਦਾਂ ਦੀ।
ਅੱਗੇ ਆ ਗਿਆ ਜੀ 2024 ਮਾਡਲ ਹੈ।
ਲੈ ਵੀ ਆਹ ਤਾਂ ਸ਼ੋਰੂਮ ਹੀ ਆ, ਸ਼ੋਰੂਮ ਕੰਡੀਸ਼ਨ ਟਰੈਕਟਰ।
ਤੋਂ ਵੀ ਘੱਟ ਚੱਲਿਆ ਹੋਇਆ, ਨਵੇਂ ਦਾ ਨਵਾਂ ਟਰੈਕਟਰ ਹੈ ਬਿਲਕੁਲ। 2024 ਮਾਡਲ ਹੈ ਇਹ।
ਹਾਂਜੀ।
ਇਹ ਟੌਪ ਮਾਡਲ ਚੇਂਜਰ ਵਾਲਾ ਉਹ ਵੀ ਵੈਸੇ ਵੀ।
ਅੱਛਾ ਜੀ।
ਚੇਂਜਰ ਵਾਲਾ ਹੈ, ਜਲੰਧਰ ਦਾ ਨੰਬਰ ਹੈ, ਕੈਸ਼ ਦਾ ਟਰੈਕਟਰ ਹੈ, ਕੋਈ ਚੱਕਰ ਨਹੀਂ, ਲੋਨ ਕਰਾਉਣਾ ਲੋਨ ਕਰਾਵੇ। ਸਿਰਫ 7 ਲੱਖ ਤੇ 75,000 ਦਾ। ਏਜੰਸੀ ਨੂੰ ਹਜੇ ਵੀ ਮੈਂ ਘੱਟੋ ਘੱਟ ਵੀ 1.5 ਲੱਖ ਰੁਪਏ ਨੂੰ ਸਸਤਾ ਦੇ ਰਿਹਾ।
ਲਓ ਵੀ।
ਹਾਂ, ਮੌਕੇ ਤੇ ਆ ਕੇ ਹੋਰ ਵੀ ਮਾਣ ਤਾਣ ਕਰ ਦਾਂਗੇ। ਟਰੈਕਟਰ ਜਮਾਂ ਨਵਾਂ ਹੈ ਤੇ ਟਾਇਰਾਂ ਤੋਂ ਕੁਝ ਨਹੀਂ ਲੱਥਾ, ਮੁੰਮਣੇ ਉਵੇਂ ਪਏ ਦੇਖ ਲਓ।
ਠੀਕ ਹੈ ਜੀ।
24 ਦੇ ਵਿੱਚ ਚੌਥੇ ਪੰਜਵੇਂ ਮਹੀਨੇ ਟਰੈਕਟਰ ਹੈ, ਤੀਜੇ ਚੌਥੇ।
ਚਾਚਾ, ਕੋਈ ਦੀਵਾਲੀ ਆ ਗਈ ਆ, ਸਾਰੇ ਦੁਕਾਨਾਂ ਵਾਲੇ ਆਪਦੀ ਕੋਈ ਨਾ ਕੋਈ ਆਫਰ ਕੱਢਦੇ ਆ।
ਮੇਰੀ ਗੱਲ ਸੁਣ ਲਓ, ਇਹ ਤਾਂ ਐਵੇਂ ਅਗਲੇ ਦੀ ਜੇਬ ਚੋਂ ਖੋਹਣ ਵਾਲੀ ਗੱਲ ਹੈ।
ਹਾਂਜੀ।
ਜਿਹੜਾ ਸਿਆਣਾ ਬੰਦਾ ਐਵੇਂ ਹੁਣ ਮੰਨ ਲਓ ਇਹਦਾ ਮੈਂ 8 ਲੱਖ ਰੱਖ ਕੇ ਵਿੱਚੋਂ ਕਹਿ ਦੂੰਗਾ 25,000 ਦਾ ਡਿਸਕਾਊਂਟ ਆ ਜਾਂ 25,000 ਦੀ ਚੀਜ਼ ਫ੍ਰੀ ਆ, ਉਹ ਫ੍ਰੀ ਆ, ਉਹ ਗੱਲਾਂ ਦੇ ਵਿੱਚ ਕੋਈ ਫਾਇਦਾ ਨਹੀਂ ਪੁੱਤ, ਐਵੇਂ ਠੱਗਣ ਵਾਲੀ ਗੱਲ ਹੈ ਕਿਸੇ ਨੂੰ ਯਾਰ।
ਠੀਕ ਹੈ ਜੀ।
ਜੇ ਤਾਂ ਚੀਜ਼ ਮਾੜੀ ਹੋਵੇ ਨਾ, ਫਿਰ ਤਾਂ ਮੈਂ ਨਾਲ ਲਾ ਕੇ ਹੀ ਵੇਚਾਂ ਕੁਛ।
ਵੀ ਇਹ ਕਹਿੰਦੇ ਰੇਟ 'ਚ ਨਹੀਂ, ਇਹ ਕੁਆਲਿਟੀ 'ਚ ਦੇ ਰਹੇ ਆ।
ਆਪਣੇ ਕੋਲੇ ਉਹ ਲੁੱਲੀਆਂ ਫੁੱਲੀਆਂ ਵਾਲਾ ਕੰਮ ਹੈ ਨਹੀਂ, ਤੈਨੂੰ ਵੀ ਪਤਾ। ਆਪਾਂ ਤਾਂ ਜਿਹੜੀ ਗੱਲ ਸਪਸ਼ਟ ਕਰਦੇ ਆ, ਕੋਈ ਆਪਾਂ ਨੂੰ ਉਹ ਨਹੀਂ, ਆਪਾਂ ਕੋਰੇ ਜ਼ਰੂਰ ਆ, ਅਗਲੇ ਨਾਲ ਕੋਰੀ ਗੱਲ ਕਰਾਂਗੇ। ਕੋਈ ਇਹ ਨਹੀਂ ਵੀ ਆਪਣੀ ਗੱਲ 'ਚ ਕੋਈ ਬਾਅਦ 'ਚ ਕੋਈ ਤੁਹਾਨੂੰ ਐ ਆਊਗਾ ਵੀ ਤੂੰ ਗੱਲ ਆਹ ਕਹੀ ਸੀ ਬਾਈ, ਆਹ ਨਹੀਂ ਹੋਈ। ਹਾਂ, ਉਹ ਗੱਲ 'ਚ ਮੈਨੂੰ ਕਹਿ ਦਿਓ, ਐਵੇਂ ਆਪਾਂ ਇਹਨੂੰ ਆਫਰ ਲਾਉਣ ਨੂੰ ਲੈ ਮੈਂ ਕਹਿਣਾ 8 ਲੱਖ ਵਿੱਚੋਂ 25,000 ਰੁਪਏ ਦੇ ਕੋਈ ਚੀਜ਼ ਦੇ ਦੂੰਗਾ।
ਇਹ ਬਾਈ ਜੱਟ ਸੌਦਾ, ਬਿਲਕੁਲ ਸਿੱਧੀਆਂ ਗੱਲਾਂ
ਤੇਲ ਦੀ ਟੈਂਕੀ ਭਰਾ ਦੂੰਗਾ, ਮੈਂ ਉਹ ਕਰ ਦੂੰ, ਜੱਟ ਦੇ ਜੇਬ ਚੋਂ ਲੈ ਕੇ ਦੇਣੇ ਆ ਯਾਰ, ਮੈਂ ਘਰੋਂ ਥੋੜੀ ਪਾ ਕੇ ਦੇਊਂਗਾ।
ਸਹੀ ਗੱਲ ਆ, ਬਿਲਕੁਲ।
ਉਹ ਤਾਂ ਐਵੇਂ ਗੱਲਾਂ ਕਹਿਣ ਦੀਆਂ ਰਾਜੇ, ਉਹ ਤਾਂ
ਆ ਵੀ ਬਾਈ ਇੱਕ ਬਹੁਤ ਵੱਡੀ ਗੱਲ ਚਾਚੇ ਨੇ ਮਤਲਬ ਕਲੀਅਰ ਕਰਤੀ
ਹੈ। ਉਹ ਗੱਲ ਮਿਲੂਗੀ, ਜਿਹੜੀ ਗੱਲ ਤੇ ਨਹੀਂ, ਐਵੇਂ ਗਲਤ ਗੱਲ ਕਰਨ ਦਾ ਕੋਈ ਆਸਰਾ ਨਹੀਂ ਆਪਾਂ ਨੂੰ।
ਜੀ ਬਿਲਕੁਲ।
ਯਾਰ, ਬਿਲਕੁਲ। ਠੱਗੀ ਧੋਖੇ ਵਾਲੀ ਗੱਲ ਦਾ ਕੋਈ ਫਾਇਦਾ ਯਾਰ?
ਹਾਂਜੀ।
ਐਵੇਂ ਬਿਨਾਂ ਗੱਲ ਤੋਂ ਕਿਸੇ ਦੀਆਂ ਆਂਦਰਾਂ ਦਿਖਾਓ ਵੀ ਆਂਦਰਾਂ ਮੈਂ ਲੈ ਹੁਣ ਕਹਿ ਨਾ 10,000 ਰੁਪਏ ਦੇ ਵਿੱਚ ਕੋਈ ਤੁਹਾਨੂੰ ਮੋਬਾਈਲ ਗਿਫਟ ਕਰ ਰਹੇ ਆ, ਉਹ ਕਰਦੇ, ਕੀ ਫਾਇਦਾ?
ਨਹੀਂ, ਠੀਕ।
ਮੈਂ ਕਿਹੜਾ ਜੇਬ ਚੋਂ ਦੇਣੇ ਆ?
ਸਹੀ, ਬੰਦੇ ਤੋਂ ਹੀ ਲੈਣੇ ਆ।
ਗਿਫਟ ਦਾ ਤਾਂ ਹੁੰਦਾ ਵੀ ਇਹ ਜ਼ਿਆਦਾ ਅਗਲੇ ਨੇ ਆਪਦੇ ਕੋਲੋਂ ਦਿੱਤਾ ਹੋਵੇ।
ਹਾਂ, ਠੀਕ ਹੈ।
ਗਿਫਟ ਉਹ ਹੁੰਦਾ ਜਿਹੜਾ ਮੰਨ ਲਓ ਸੌਦਾ ਕਰਕੇ ਮੈਂ ਬਾਅਦ ਚ ਦੇਵਾਂ, ਪਹਿਲਾਂ ਸੌਦਾ ਕਰਾਂ, ਗਾਹਕ ਨੂੰ ਦੱਸੀਏ ਹੋਣਾ ਵੀ ਹਾਂ ਵੀ ਦੀਵਾਲੀ ਨੂੰ ਆਹ ਗਿਫਟ ਦਿੱਤਾ ਤੁਹਾਨੂੰ ਜੀ, ਤੁਸੀਂ ਮੇਰੇ ਤੋਂ ਟਰੈਕਟਰ ਲੈਣ ਆਏ ਆ। ਉਹ ਗਿਫਟ ਹੁੰਦਾ। ਜੇ ਹੁਣ ਆਪਾਂ ਪਹਿਲਾਂ ਹੀ ਕਹਿਤਾ ਵੀ ਆਹ ਗਿਫਟ ਦੇਵਾਂਗੇ, ਉਹ ਜਾਂ ਪਤਾ ਅਗਲੇ ਨੇ ਰੇਟ ਵਧਾ ਦੇਣਾ।
ਰੇਟ ਵਧਾ
ਕੇ। ਮੈਂ ਕਹਿੰਦਾ 5000 ਦੀ ਤੇਲ ਦੀ ਟੈਂਕੀ ਭਰਾ ਦੂੰਗਾ ਤੇ 5000 ਮੈਂ ਵੱਧ ਲਊਂਗਾ, ਮੈਂ ਜੇਬ 'ਚ ਥੋੜੀ ਭਰਾ ਕੇ ਦੇਊਂਗਾ। ਉਹ ਤਾਂ ਗੱਲਾਂ ਕਰਨੀਆਂ।
ਬਿਲਕੁਲ ਜੀ।
ਅੱਗੇ ਆ ਗਿਆ ਜੀ 855 2021 ਮਾਡਲ।
ਹਾਂਜੀ।
2021 ਮਾਡਲ ਹੈ, ਟੌਪ ਵਾਲਾ ਮਾਡਲ, ਸਿਰਫ 1100 ਘੰਟਾ ਚੱਲਿਆ, ਨਵਾਂ ਲੁੱਕ ਟਰੈਕਟਰ ਹੈ ਬਿਲਕੁਲ।
ਠੀਕ ਹੈ ਜੀ।
ਪੂਰਾ ਸਾਫ ਸੁਥਰਾ ਹੈ। ਇਹ ਸਿਰਫ 6 ਲੱਖ ਤੇ 75,000 ਰੁਪਏ ਦਾ।
ਲਓ।
ਹੋਰ ਵੀ ਮਾਣ ਤਾਣ ਕਰ ਦਿਆਂਗੇ।
ਅੱਗੇ
ਲੋਨ ਵੀ ਹੋ ਜਾਊਗਾ ਇੱਥੇ।
ਅੱਗੇ ਆ ਗਿਆ ਅਰਜਨ 605 ਅਲਟਰਾ, 2014 ਮਾਡਲ ਹੈ।
ਇਹ ਅਲਟਰਾ ਦੀ ਕੀ ਮਤਲਬ ਕਿ ਖੂਬੀ ਸੀ?
ਇਹ ਪਹਿਲਾਂ ਅਲਟਰਾ ਜੀ ਆਏ ਆ ਪੁੱਤ ਇਹ।
ਅੱਛਾ ਜੀ।
ਅਲਟਰਾ ਲਿਖਿਆ ਸੀ, ਸਾਈਡ ਗੇਅਰ 'ਚ ਆ ਗਿਆ ਅਲਟਰਾ।
ਅੱਛਾ ਜੀ।
ਤੇ ਇਹ ਟੌਪ ਵਾਲਾ ਮਾਡਲ ਟਰੈਕਟਰ ਹੈ ਇਹ, ਇੰਜਨ ਗੇਅਰ ਦਾ ਫੁੱਲ ਚੰਗਾ ਟਰੈਕਟਰ ਹੈ, ਕੋਈ ਬਲੋ ਨਹੀਂ, ਕੋਈ ਭਾਫ ਨਹੀਂ, ਬਿਲਕੁਲ ਟਾਇਰ ਨਵੇਂ ਆ ਟਰੈਕਟਰ ਦੇ, ਛਤਰੀ ਫਾਈਬਰ ਦੀ ਲੱਗੀ ਹੈ, ਵਾਹ ਕੇ ਤਸੱਲੀ ਕਰਕੇ ਲੈ ਜੇ ਭਾਵੇਂ ਬੰਦਾ, ਪੂਰਾ ਸਾਫ ਸੁਥਰਾ ਸਾਰਾ ਓਰੀਜਨਲ ਟਰੈਕਟਰ, ਇਹ ਵੀ ਗੱਲ ਹੈ।
ਬਈ ਰੇਟ ਤੁਹਾਨੂੰ ਵੀਡੀਓ 'ਚ ਹੀ ਦੱਸੇ ਗਏ ਆ, ਇਦਾਂ ਦੀ ਕੋਈ ਗੱਲ ਨਹੀਂ ਵੀ ਤੁਹਾਡਾ ਗੇੜਾ ਮਰਾਉਣਾ ਹਨਾ।
4,50,000 ਰੁਪਏ ਦਾ, ਟਾਇਰ ਵੀ ਨਵੇਂ, ਫਾਈਬਰ ਦੀ ਛਤਰੀ ਲੱਗੀ, 14 ਮਾਡਲ, ਇੰਜਨ ਗੇਅਰ ਦਾ ਬਿਲਕੁਲ ਓਕੇ ਹੈ।
ਲੈ ਵੀ ਕਰ ਕਰ।
ਬਿਲਕੁਲ। ਅੱਗੇ ਟਰੈਕਟਰ ਤਾਂ ਹੁਣ ਆਪਣੇ ਬਾਹਰ 12 13 ਖੜੇ ਆ, ਉਹ ਜੇ ਦਿਖਾਉਣੇ ਆ ਤਾਂ ਉਹਦਾ ਹਜੇ ਆਪਣੇ ਧੋਤੇ ਧਾਤੇ ਨਹੀਂ ਪੁੱਤ।
ਨਹੀਂ, ਫਿਰ ਉਹਦਾ ਫਿਰ ਸਹੀ ਨਹੀਂ ਲੱਗਣਾ ਕੰਮ।
ਹਾਂ, ਉਧਰਲੇ ਦਿਖਾ ਦਈਏ ਦੋ ਤਿੰਨ ਟਰੈਕਟਰ, ਹਾਲੈਂਡ ਇੱਕ 15 ਮਾਡਲ ਆਇਆ, ਉਹ ਦਿਖਾ ਦਈਏ। ਟਰੈਕਟਰ ਆਪਣੇ ਕੋਲੇ ਹਰ ਇੱਕ ਵਕਤ 40 ਤੋਂ 50 ਟਰੈਕਟਰ ਦੇ ਵਿੱਚ ਵਿੱਚ ਹੁੰਦੇ ਹੁੰਦੇ ਆ। ਜਦੋਂ ਮਰਜ਼ੀ ਆਓਗੇ ਤੁਸੀਂ, 45 50 ਟਰੈਕਟਰ ਆਪਣੇ ਕੋਲੇ ਵੇਖ ਲਓਗੇ। ਹਾਂ ਵੀ ਇਹ ਗੱਲ ਹੈ, ਮੈਨੂੰ ਬੰਦਾ ਆ ਜੇ ਇੱਥੋਂ ਆਪਦੀ ਵਜ੍ਹਾ ਨਾਲ ਨਾ ਭਾਵੇਂ ਮੁੜ ਜੇ, ਵੀ ਜੇ ਆਪਾਂ ਜਾਣ ਬੁੱਝ ਕੇ ਨਾ ਉਹ ਗੱਲ ਹੈ।
ਹਾਂਜੀ।
ਵੀ ਜੇ ਆਪਣੇ ਨੂੰ ਕੁਆਲਿਟੀ ਇਹਨੂੰ ਨਹੀਂ ਬੰਦਾ ਮੁੜਦਾ। ਇਹ 2015 ਮਾਡਲ ਟਰੈਕਟਰ ਹੈ, ਹੁਣ ਕਹਿ ਦਿੰਦੇ ਆਪਾਂ 15 ਮਾਡਲ, ਇੱਥੇ 80-80% ਲੋਕਾਂ ਦੇ ਰੰਗ ਹੋਏ ਵੇ ਟਰੈਕਟਰ ਹੈ।
ਅੱਛਾ ਜੀ।
ਇਹ ਟਰੈਕਟਰ ਨੂੰ ਕਿਤੇ ਪੁੱਤ ਨਾ ਨਾਲ ਦੇ ਨੂੰ ਕਿਤੇ ਚਾਬੀ ਨਹੀਂ ਲੱਗੀ, ਨੇੜੇ ਕਰਕੇ ਵਿਖਾ ਦੇ, ਬੰਦਾ ਜਾ ਕੇ ਏਜੰਸੀ ਚੈੱਕ ਕਰਾ ਲੇ। ਜੇ ਟਰੈਕਟਰ ਦੀ ਨਿਊਜ਼ਲ ਵੀ ਖੁੱਲੀ ਹੋਵੇ ਤਾਂ ਇੱਥੇ ਨੇੜੇ ਵਿਖਾ, ਨਿਊਜ਼ਲ ਨੂੰ ਵੀ ਚਾਬੀ ਲੱਗੀ ਹੋਵੇ ਨਾ ਟਰੈਕਟਰ ਦੀ। ਆਹ ਰੇਸ ਵੀ ਵੇਖ ਲੈ, ਤੇਰੇ ਸਾਹਮਣੇ ਉਵੇਂ ਪਈ ਹੈ ਨਾ ਜਿਵੇਂ ਪਈ ਕੰਪਨੀ।
ਲੈ ਵੀ ਤੁਹਾਨੂੰ ਬਿਲਕੁਲ
ਕਿਤੋਂ ਵੀ ਟਰੈਕਟਰ ਦੇ ਰੰਗ ਪੇਂਟ ਹੋਇਆ ਹੋਵੇ ਜ਼ਿੰਮੇਵਾਰੀ ਹੈ, ਨਾਲ ਦਾ ਸਾਰਾ ਕੁਝ ਟਰੈਕਟਰ ਦਾ, ਮਗਰਾੜਾਂ ਦੇ ਉੱਤੇ ਵੀ ਬੰਦਾ ਨਹੀਂ ਬੈਠਾ, ਨਾਲ ਦੇ ਟਾਇਰ ਆ ਮਗਰਲੇ ਟਰੈਕਟਰ ਦੇ ਸੱਟ ਪੈਸੇ। ਹਜੇ ਆ ਓਕੇ, ਅੱਗੇ ਵਾਲੇ ਸਟਿੱਕਰਾਂ ਵੇਖ ਲੈ ਤੂੰ ਪੁੱਤ, ਨਾਲ ਦੇ ਲੱਗੇ ਵੇ।
ਲੈ ਵੀ ਸਫਾਈ ਵੇਖੋ ਟਰੈਕਟਰ ਦੀ ਤੇ ਉਹ ਜੀ ਪਾਰਖੂ
ਇਹ ਮੈਂ 4 ਦਿਨ ਬੰਦੇ ਨੂੰ ਬੇਲਰ ਤੇ ਦੇਈ ਰੱਖਿਆ, ਉਹ ਕਹਿੰਦਾ ਬਾਈ ਇੱਕ ਪੈਸੇ ਦਾ ਲਾਂਭਾ ਨਹੀਂ, ਉਹ ਮੁੰਡਾ ਟਰੈਕਟਰ ਮੇਰੇ ਤੋਂ ਲਗਿਆ ਸੀ।
ਅੱਛਾ।
ਉਹਨੇ ਬੇਲਰ ਤੇ ਚਲਾਇਆ 4 ਦਿਨ, ਕਹਿੰਦਾ ਵੀ ਐਡਾ ਵਧੀਆ ਚੱਲਦਾ ਟਰੈਕਟਰ ਬਾਈ।
ਅੱਛਾ, ਤੁਸੀਂ ਚੈੱਕ ਕਰਾਉਂਦੇ ਸੀਗੇ?
ਉਹ ਵੈਸੇ ਹੀ ਉਹਨਾਂ ਦਾ ਟਰੈਕਟਰ ਖਰਾਬ ਹੋ ਗਿਆ।
ਅੱਛਾ ਅੱਛਾ ਅੱਛਾ।
ਖਰਾਬ ਹੋਣੇ ਕਰਕੇ ਉਹ ਆਪਣੇ ਤੋਂ ਟਰੈਕਟਰ ਲੈ ਗਿਆ ਵਿਚਾਰਾ।
ਲੈ ਵੀ ਦਿਲ ਵੱਡੇ ਆ।
ਚਲਾਇਆ, ਇੱਕ ਨੰਬਰ ਟਰੈਕਟਰ ਆ, ਮੇਰੀ ਗਾਰੰਟੀ ਲਿਖ ਕੇ ਲੈ ਜੇ, ਟਰੈਕਟਰ ਦੇ ਉੱਤੇ ਕੋਈ ਪੈਸਾ ਵੀ
ਵੀ ਇਦੋਂ ਵੱਡੀ ਗਾਰੰਟੀ ਕੋਈ ਨਹੀਂ ਮਿਲਣੀ ਯਾਰ ਉਹ।
ਕਿਸੇ ਨਿਊਜ਼ਲ ਨੂੰ ਚਾਬੀ ਨਹੀਂ, ਹਾਲੈਂਡਾਂ ਦੇ ਨਾ ਪੰਪ ਆਮ ਹੀ ਛਿੜੇ ਹੁੰਦੇ ਆ।
ਹਾਂਜੀ।
ਪੰਪ ਨੂੰ ਵੀ ਚਾਬੀ ਨਹੀਂ ਲੱਗੀ, ਨਾ ਕਿਸੇ ਨਿਊਜ਼ਲ ਨੂੰ ਚਾਬੀ ਲੱਗੀ ਟਰੈਕਟਰ ਨੂੰ, ਕਿਤੋਂ ਨਹੀਂ ਖੁੱਲਿਆ, ਆਹ ਚੀਜ਼ ਨੂੰ ਨਹੀਂ ਚਾਬੀ ਲੱਗੀ। ਜਾ ਕੇ ਚੈੱਕ ਕਰਾ ਲੈ, ਅਗਲਾ ਕਹਿੰਦਾ ਰੰਗ ਵੱਜਿਆ, ਰੰਗ ਵੱਜਿਆ, ਫਿਰ ਦੁੱਗਣੇ ਪੈਸੇ ਦੇ ਦੂੰਗਾ ਮੈਂ ਟਰੈਕਟਰ ਦੇ।
ਕਰੋ ਗੱਲ, ਬਹੁਤ ਵੱਡੀ ਗੱਲ।
ਬਿਲਕੁਲ ਨਵਾਂ ਟਰੈਕਟਰ ਹੈ ਜੀ।
ਹਾਂਜੀ।
ਤੇ ਇਹਦਾ ਰੇਟ ਸਿਰਫ 5 ਲੱਖ ਤੇ 10,000 ਹੈ, 15 ਮਾਡਲ ਹੈ ਜੀ, ਟੌਪ ਵਾਲਾ ਮਾਡਲ ਟਰੈਕਟਰ ਹੈ।
ਹਾਂਜੀ।
55 HP ਚ ਪਲੱਸ ਵਾਲਾ ਮਾਡਲ ਹੈ ਜੀ।
ਠੀਕ ਹੈ ਜੀ।
ਹਾਂ, ਬਿਲਕੁਲ ਨਵਾਂ ਟਰੈਕਟਰ ਹੈ, ਵਾਟਰ ਵੂਟਰ ਬਾਡੀ ਸਭ ਕੁਝ ਨਾਲ ਦਾ ਟਰੈਕਟਰ ਦਾ।
ਚਾਚਾ, ਆਹ ਤਾਂ ਸਾਰੇ ਬਿਲਕੁਲ ਤਕੜੀਆਂ ਕੰਡੀਸ਼ਨ ਆ। ਆਹ ਟਰੈਕਟਰ ਕੀ
ਇਹ ਟਰੈਕਟਰ ਹਲਕਾ ਪੁੱਤੇ ਵਿੱਚ ਕੱਟਿਆ ਹੋਇਆ ਆਪਾਂ।
ਅੱਛਾ।
ਇਹ 2001 ਮਾਡਲ ਹੈ।
ਇੱਕ ਮਾਡਲ।
ਇਹ ਹਰਿਆਣਾ ਨੰਬਰ ਹੈ, ਇਹ ਬੰਦੇ ਆਪਣੇ ਤੋਂ ਪ੍ਰੀਤ ਲੈ ਗਏ ਬਾਈ ਹੁਣੀ।
ਕੀ ਵੱਜਦਾ ਇਹ, ਕੀ ਕਹਿੰਦੇ?
ਪਾਵਰ ਟਰੈਕ 440 ਹੈ। ਇਹ ਵੀ ਕਿਸੇ ਜ਼ਿਮੀਂਦਾਰ ਨੇ ਰੱਖਣਾ, ਇੰਜਨ ਗੇਅਰ ਨੂੰ ਵਧੀਆ ਟਰੈਕਟਰ ਹੈ, ਕੰਮ ਲੈਣ ਛੋਟੇ ਜ਼ਿਮੀਂਦਾਰ ਨੇ ਨਾ।
ਹਾਂਜੀ।
ਪੱਠੇ ਦੱਥੇ ਜਿਵੇਂ ਛੋਟਾ ਕੰਮ ਲੈਣਾ, ਇੱਕ ਨੰਬਰ ਟਰੈਕਟਰ ਹੈ ਇਹ।
ਲੈ ਵੀ ਆ ਜਿਹੜੇ ਜਮਾਂ ਮੇਰੇ ਵਰਗੇ ਜਮਾਂ ਹੀ ਮਾੜੇ ਆ ਘਰੋਂ।
ਮਾੜੇ ਆ, ਵਧੀਆ ਚੱਲੂਗਾ ਕੰਮ।
ਪੂਰਾ ਵਧੀਆ ਟਰੈਕਟਰ।
ਇਹ ਮੰਨ ਕੇ ਚੱਲੋ ਇਹ ਟਰੈਕਟਰ ਆਪਾਂ ਨੂੰ ਮਿਲ ਜਾਣਾ ਸਿਰਫ ਤੇ ਸਿਰਫ ਇੱਕੋ ਹੀ ਗੱਲ ਹੈ, 90,000 ਰੁਪਏ ਦਾ।
ਲੈ ਯਾਰ, 90,000 ਚ ਅੱਜ ਕੱਲ ਮੋਟਰਸਾਈਕਲ ਮਿਲ ਰਿਹਾ ਤੇ ਆਪਾਂ ਨੂੰ ਟਰੈਕਟਰ ਮਿਲ ਰਿਹਾ।
ਪੂਰਾ ਚੰਗਾ ਹੈ। ਬਾਹਰ ਆ ਜਾਓ, ਲਾਈਟ ਬੰਦ ਕਰਨ ਲੱਗੇ।
ਲੈ ਵੀ ਚਾਚੇ ਨਾਲ ਆਪਾਂ ਚੱਲਦੇ ਆਂ, ਥੋੜਾ ਜਿਹਾ ਬਿਜੀ ਆ ਸਕੇਜੂਲ। ਮੈਂ ਤੁਹਾਨੂੰ ਕਿਹਾ ਸੀ ਵੀ ਟਰੈਕਟਰ ਧੋਂਦਾ ਚਾਚਾ ਆਪਾਂ ਹਟਾਇਆ, ਤੇ ਆਹ ਤੁਸੀਂ ਦੇਖ ਲਓ, ਹਲੇ ਟਰੈਕਟਰ ਧੋਂਦੇ ਆ। ਆ ਜੂੜੀ ਸਾਡੀ ਵਧੀਆ ਹੋਈ ਦੀ ਲੰਘ ਗਈ।
ਅੱਗੇ ਵਾਲਾ ਆ ਗਿਆ ਜੌਂਡੀਅਰ, ਇਹ ਵੀ ਟਰੈਕਟਰ ਬਿਲਕੁਲ ਨਵਾਂ 17 ਮਾਡਲ ਹੈ।
ਹਾਂਜੀ।
ਸਾਰਾ ਕੁਝ ਅਗਲੇ ਟਰੈਕਟਰ ਦੇ ਨਾਲ ਦੇ, ਕਿਤੋਂ ਡਾਟ ਨੂੰ ਚਾਬੀ ਇਹਦੇ ਨੂੰ ਲੱਗੀ। 2017 ਮਾਡਲ ਹੈ, 50-50 ਡੀ, ਕਈ ਬੰਦੇ ਸ਼ੌਕੀਨ ਨੇ, ਡੈਕ ਛੱਕ ਸਭ ਕੁਝ ਚੱਲਦਾ ਹੈ ਤੇ ਰਿਵਰਸ ਪੀਟੀਓ ਵਾਲਾ ਹੈ।
ਹਾਂਜੀ।
ਰਿਵਰਸ ਪੀਟੀਓ ਵਾਲਾ ਟਰੈਕਟਰ ਇੱਕ ਨੰਬਰ ਹੈ ਜੀ, ਜਮਾਂ ਨਵਾਂ ਟਰੈਕਟਰ, ਕਿਤੇ ਰੰਗ ਪੇਂਟ ਦੀ ਜ਼ਿੰਮੇਵਾਰੀ ਆਪਣੀ ਟਰੈਕਟਰ ਦੀ।
ਠੀਕ ਹੈ ਜੀ।
ਵੱਜਿਆ ਹੋਵੇ। ਇਹ ਸਿਰਫ 5 ਲੱਖ ਰੁਪਏ ਦਾ ਆਪਾਂ ਟਰੈਕਟਰ ਦੇ ਦਾਂਗੇ, ਹਾਂ ਜਾਂ ਨਾ ਵਾਲਾ ਰੇਟ ਹੈ।
ਠੀਕ ਹੈ।
17 ਮਾਡਲ ਹੈ। ਅੱਗੇ ਟਰੈਕਟਰ ਤਾਂ ਵਾਧੂ ਖੜੇ ਪੁੱਤ।
ਆ ਬਈ ਤੁਸੀਂ ਦੇਖ ਹੀ ਸਕਦੇ ਆ ਟਰੈਕਟਰਾਂ ਦੀ ਪੂਰੀ 5 ਤੋਂ 10 ਦਿਨਾਂ ਦੇ ਵਿੱਚ ਇਹ ਤਿਆਰ ਹੋਣਗੇ, ਕਿਉਂਕਿ ਕੰਮ ਦਾ ਸੀਜ਼ਨ ਤੁਹਾਨੂੰ ਪਤਾ।
ਉਹ 850 18 ਮਾਡਲ ਦਿਖਾ ਦੇ, ਉਹ ਝੋਨਾ ਵੱਢਿਆ ਸੀ ਰਾਤ ਆਪਾਂ 2 ਕਿੱਲੇ ਤੇ ਉਹ ਟਰਾਲੀ ਉਵੇਂ ਪਾਈ ਖੜੀ ਹੈ, ਇਹ ਦਿਖਾ ਦੇ।
ਵੇਖੋ ਕਿੰਨਾ ਟਰੈਕਟਰ।
ਇਹ ਵੀ ਟਰੈਕਟਰ 18 ਮਾਡਲ ਹੈ, MRF ਦੇ ਟਾਇਰ ਹੈ, ਚਾਰੇ ਓਕੇ ਟਰੈਕਟਰ ਹੈ, ਬਿਲਕੁਲ ਨਵੇਂ ਟਾਇਰ ਹੈ। ਇਹਦਾ ਰੇਟ 5 ਲੱਖ ਤੇ 65,000 ਦਾ ਲੈਣ ਦੇਣ ਵਾਲਾ, ਟੌਪ ਮਾਡਲ ਨਵੇਂ ਚੁੱਲ੍ਹੇ ਦੇ ਵਿੱਚ ਹੈ। ਅੱਗੇ 850 14 ਮਾਡਲ ਕਲਾਸ ਕਰ ਇੰਜਨ 'ਚ ਵੀ ਆ ਗਿਆ ਆਪਣੇ ਕੋਲੇ।
ਚਲੋ ਕਰੋ ਗੱਲ। ਹਾਂਜੀ।
ਤੇ 850 ਆਪਣੇ ਕੋਲੇ 16 ਮਾਡਲ ਵੀ ਹੈਗਾ, 44 ਵੀ ਹੈਗਾ 15 ਮਾਡਲ, ਸੋਨਾਲੀਕਾ 750 15 ਮਾਡਲ, ਸੋਨਾਲੀਕਾ 750 13 ਮਾਡਲ ਨਾਲ ਦੇ ਟਾਇਰਾਂ 'ਚ ਹੈਗਾ।
ਹਾਂਜੀ।
ਉਹ ਮੈਸੀ ਹੈਗਾ 1,60,000 ਦਾ, ਡੇਢ ਦਾ ਹੀ ਦੇ ਦਿਆਂਗੇ ਲਾਸਟ ਰੇਟ, ਇੱਕੋ ਹੀ ਗੱਲ ਹੈ।
ਹਾਂਜੀ।
2004-5 ਮਾਡਲ ਹੈ, ਵਧੀਆ ਟਰੈਕਟਰ ਜ਼ਿਮੀਂਦਾਰ ਰੱਖਣ। ਆਹ ਟਰੈਕਟਰ ਹੈਗਾ ਸੋਨਾਲੀਕਾ 750 2001 ਮਾਡਲ ਹੈਗਾ।
ਹਾਂਜੀ।
ਇਹ ਵੀ ਟਰੈਕਟਰ ਵਧੀਆ, 1,85,000 ਦਾ ਹੀ ਹੈ, ਸਰੋਲ ਵਾਲਾ ਰੇਟ ਹੈ ਇਹਦਾ। ਇੰਜਨ ਗੇਅਰ ਦਾ ਵਾਹ ਕੇ ਲੈ ਜੀ। ਅੱਗੇ ਟਰੈਕਟਰ ਆਹ ਦੇਖ ਪੁੱਤ, ਆਹ ਟਰੈਕਟਰ ਐਡਾ ਕਿ ਨਵਾਂ ਨਾ, ਹਜੇ ਧੋਤਾ ਨਹੀਂ, ਨਾਲ ਦੇ ਟਾਇਰ 17 ਮਾਡਲ, ਸਿਰਫ 1200 ਘੰਟਾ ਚੱਲਿਆ।
ਹਾਂਜੀ।
ਇਹ ਟਰੈਕਟਰ ਜੇ ਕਿਸੇ ਨੇ ਬੰਦੇ ਵੀਰ ਭਰਾ ਨੇ ਜਿਵੇਂ ਘੱਟ ਚੱਲੇ, ਫੋਨ ਆਉਂਦੇ ਬਹੁਤ, ਲੈਣਾ ਹੋਵੇ, ਜਮਾਂ ਨਵਾਂ ਟਰੈਕਟਰ ਜਿਹਨੂੰ ਕਹਿੰਦੇ ਉਹ ਹੈ, ਇਹ ਧੋਤਾ ਜਦੋਂ ਫੇਰ ਪਤਾ ਲੱਗੂ।
ਹਾਂਜੀ ਹਾਂਜੀ ਹਾਂਜੀ।
ਨਾਲ ਦੇ ਟਾਇਰ 85 ਪੈਸੇ ਟਰੈਕਟਰ ਦੇ ਆ, 2017 ਮਾਡਲ ਹੈ।
ਲੈ ਲੱਭ ਕੇ ਲਿਆਂਦਾ ਕੋਕਾ ਪੀਸ ਜੀ।
ਜੇ ਕਿਸੇ ਭੈਣ ਭਰਾ ਨੇ ਲੈਣਾ, ਤੇਲ ਤੂਲ ਵਾਲੀ ਟੈਂਕੀ ਬਣੀ, ਬਾਹਲੇ ਸ਼ੌਂਕ ਨਾਲ ਰੱਖੇ, ਅਸੀਂ ਕੱਦੂ 'ਚ ਨਹੀਂ ਵਾੜਿਆ ਟਰੈਕਟਰ। ਇਹਦਾ ਲਿਬੜ ਗਿਆ, ਰਾਹ 'ਚ ਆਉਂਦਾ ਪਾਣੀ ਸੀ ਰਸਤੇ 'ਚ ਜਦੋਂ ਰਾਤ ਹੀ ਆਏ ਅਸੀਂ ਹਨੇਰੇ ਹੋਏ, ਇਹਦੇ ਮਗਰ ਚਾਰ ਟਰੈਕਟਰ ਪਾ ਕੇ ਲਿਆਂਦੇ, ਇੱਕ ਲਿਫਟ ਮਗਰ ਚੱਕੇ ਹੋਏ।
ਹਾਂਜੀ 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 ਹਾਂਜੀ। ਅੱਛਾ ਜੀ।
ਇਹ ਵੀ ਟਰੈਕਟਰ ਬਹੁਤ ਨਵਾਂ ਹੈ, ਇਹਦਾ ਰੇਟ 5,85,000 ਦਾ ਮਿਲੂਗਾ। ਹਜੇ ਤਾਂ ਨੰਬਰ ਕੰਪਨੀ ਦੇ ਲੱਗੇ ਹੋਏ, ਧੋ ਕੇ ਜਦੋਂ ਪਾਲਿਸ਼ ਮਾਰਤੀ ਫਿਰ ਤੁਹਾਨੂੰ ਦਿਖਾਵਾਂਗੇ, ਪਾਲਿਸ਼ ਦੀ ਵੀ ਲੋੜ ਨਹੀਂ ਟਰੈਕਟਰ ਨੂੰ, ਐਡਾ ਕੁ ਨਵਾਂ ਟਰੈਕਟਰ ਹੈ ਇਹ ਨੁਕਰਾ। ਆਹ ਦਿਖਾ ਦੇ, ਆ 275 2000 ਮਾਡਲ ਹੈ, ਬਿਲਕੁਲ ਸਾਫ ਸੁਥਰਾ ਟਰੈਕਟਰ ਹੈ, ਕੋਕਾ ਪੀਸ, ਕੋਈ ਚੀਜ਼ ਨਹੀਂ ਬਦਲੀ, ਸਭ ਕੁਝ ਨਾਲ ਦਾ ਰੇਡੀ ਵਾਲਾ, ਢੱਕਣ ਵੀ ਸਾਰੇ ਦਾ ਨਾਲ ਦਾ ਰੇਡੀਏਟਰ ਵਾਲਾ, ਦੇਖ ਲਓ, ਚੈੱਕ ਕਰ ਲਓ।
ਹਾਂਜੀ। ਲੈ ਦੇਖੋ।
ਹੁਣ ਫਿਰ ਅਗਲਾ ਕਹਿੰਦਾ ਯਾਰ ਇਹ ਚੀਜ਼ਾਂ ਕਿੱਥੋਂ, ਇਹ ਚੀਜ਼ਾਂ ਨਾ ਆਪਾਂ ਨੂੰ ਸ਼ੌਂਕ ਆ ਲੋਹੇ ਦਾ। ਆਹ ਦੇਖ ਲਓ ਹੁਣ, ਆਹ ਢੱਕਣ ਤੇ ਅਗਲਾ ਕੋਈ ਰੰਗ ਕਰਤਾ ਹੋਣਾ, ਪਰ ਗੱਲ ਕਿਤੇ ਵੀ ਟਰੈਕਟਰ ਦੇ ਰੰਗ ਵੱਜਿਆ ਹੋਵੇ ਜ਼ਿੰਮੇਵਾਰੀ ਆ।
ਹਾਂ
ਉਹ ਲਾਈਟਾਂ ਲੂਟਾਂ ਵੇਖੀ ਕਿਵੇਂ ਲੱਗੀਆਂ ਪੁੱਤ ਸਟੀਅਰਿੰਗ ਕੋਲੇ, ਕੰਪਨੀ ਦਾ ਟਰੈਕਟਰ ਆ ਸਾਰਾ ਜਿੰਨਾ ਹੈਗਾ, 2000 ਮਾਡਲ ਹੈ, ਪੂਰਾ ਚੰਗਾ ਟਰੈਕਟਰ, ਇੰਜਨ ਗੇਅਰ ਦਾ ਵੀ ਇੱਕ ਨੰਬਰ ਹੈ ਪੁੱਤ।
ਦੇਖੋ ਯਾਰ, ਦੇਖੋ ਯਾਰ। ਕੀ ਡਿਮਾਂਡ ਆ ਚਾਚਾ ਇਹ?
ਇਹ ਟਰੈਕਟਰ ਪੁੱਤ ਪੈਣਾ ਆਪਾਂ ਨੂੰ 1,95,000 ਦਾ ਗਾਹਕ ਨੂੰ ਬਸ।
ਆ ਤਾਂ ਯਾਰ ਬਿਲਕੁਲ ਹੀ ਬਿਲਕੁਲ ਹੀ ਜਾਇਜ਼ ਪਿਆ।
ਛੋਟੇ ਟਰੈਕਟਰ ਤੇ ਜ਼ਿਮੀਂਦਾਰ ਦੇ ਰੱਖਣ ਵਾਲਾ ਟਰੈਕਟਰ।
ਆਹ ਟਰੈਕਟਰ ਲੈਣ ਵਾਲਾ ਟਰੈਕਟਰ ਜਿਹੜੇ ਕੋਲ ਪੈਲੀ ਥੋੜੀ ਮੇਰੇ ਵਰਗੇ ਕੋਲ।
ਇੱਕ ਨੰਬਰ ਟਰੈਕਟਰ ਹੈ। ਹਾਂ ਬਿਲਕੁਲ, ਜਿਹੜਾ ਵੀ ਮੇਰੇ ਵੀਰ ਭਰਾ ਨੂੰ ਟਰੈਕਟਰਾਂ ਦੀ ਲੋੜ ਹੈ, ਜਦੋਂ ਮਰਜ਼ੀ ਆ ਕੇ ਲਿਜਾ ਸਕਦਾ। ਤੇ ਤੁਹਾਡਾ ਸਾਰਿਆਂ ਦਾ ਬਹੁਤ ਪਿਆਰ ਤੇ ਸਤਿਕਾਰ ਦੇਣ ਵਾਸਤੇ ਧੰਨਵਾਦ ਹੈ। ਇਹ ਕਿਰਲੋਸਕਰ ਇੰਜਨ ਜ਼ਰੂਰ ਦਿਖਾ ਦੀ, 14 ਮਾਡਲ ਹੈ, ਨਵੇਂ ਟਾਇਰਾਂ 'ਚ। ਲੋਕ ਕਿਰਲੋਸਕਰ ਦੇ ਬਾਹਲੇ ਸ਼ੌਕੀਨ ਹੈ।
ਆਹ ਟਰੈਕਟਰ ਚ
ਟਰੈਕਟਰ ਧੋਣ ਸਵਾਰਨ ਵਾਲਾ ਹੈ।
ਹਾਂਜੀ,
ਇੱਕ ਨੰਬਰ ਟਰੈਕਟਰ ਹੈ।
ਤੇ ਲੈ ਬਈ 10 ਕੁ ਦਿਨਾਂ ਦੀ ਇਹੀ ਟਰੈਕਟਰ ਤੁਹਾਨੂੰ ਐਂ ਲੱਗਣੇ ਆ ਬਈ ਬਿਲਕੁਲ ਹੀ ਨਵੇਂ।
2-3 ਦਿਨਾਂ 'ਚ ਧੋਤੇ, ਹੁਣ ਰਾਤ ਮਿੱਟੀ ਪੈਂਦੀ ਆਈ ਹੈ ਨਾ ਜੀ।
ਹਾਂਜੀ,
ਹਾਂ, ਤਾਂ ਕਰਕੇ ਵਧੀਆ ਜੀ। ਓਕੇ ਜੀ,
ਧੰਨਵਾਦ ਜੀ।